ਡਾਕਟਰ ਸਾਹਿਬ, ਕਹਿੰਦੇ ਨੇ ਜ਼ਿੰਦਗੀ 'ਚ ਉੱਪਰ ਉੱਠਣ ਵਾਸਤੇ ਨਾ ਕਿਸੇ ਡਿਗਰੀ ਦੀ ਲੋੜ ਨਹੀਂ ਹੁੰਦੀ।
ਹਾਂਜੀ।
ਤੁਹਾਡੇ ਕੰਮ, ਤੁਹਾਡੇ ਸੰਸਕਾਰ ਤੁਹਾਨੂੰ ਟੋਪਰ ਬਣਾ ਦਿੰਦੇ ਨੇ। ਅੱਜ ਵੇਖਿਆ ਜਾਏ ਆਪਣੇ ਤਜਰਬਿਆਂ ਦੇ ਨਾਲ ਤੁਸੀਂ ਟੌਪਰ ਹੋ, ਤੁਸੀਂ ਅੱਜ ਵੀਸੀ ਦੀ ਪੋਸਟ ਤੇ ਹੋ ਖੇਤੀਬਾੜੀ ਯੂਨੀਵਰਸਿਟੀ ਦੀ, ਪਰ ਇਸ ਦੇ ਪਿੱਛੇ ਬਹੁਤ ਲੰਮਾ ਕਹਿ ਸਕਦੇ ਹੋ ਤੁਸੀਂ ਸੰਘਰਸ਼ ਜੁੜਿਆ ਹੋਇਆ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ।
ਜੀ ਜੀ ਠੀਕ ਹਾਂਜੀ।
ਥੋੜਾ ਜਿਹਾ ਤੁਹਾਡੇ ਬਾਰੇ ਜਾਣਾਂਗੇ ਕਿ ਕਿਸ ਤਰ੍ਹਾਂ ਤੁਸੀਂ ਇੱਥੇ ਤੱਕ ਪਹੁੰਚੇ, ਪਿੱਛੇ ਕਿਸ ਤਰ੍ਹਾਂ ਦੇ ਸੰਘਰਸ਼ ਤੁਸੀਂ ਦੇਖੇ।
ਮੇਰਾ ਜੋ ਸੰਘਰਸ਼ ਹੈਗਾ, ਮੈਂ ਇੱਕ ਛੋਟੇ ਜਿਹੇ ਪਿੰਡ ਦਾ ਜੰਮਪਲ ਹਾਂ ਤੇ ਉਸ ਪਿੰਡ ਦੇ ਵਿੱਚੋਂ ਹੀ ਮੈਂ ਆਪਣੀ ਪੰਜਵੀਂ ਜਮਾਤ ਪੜ੍ਹੀ ਸੀ।
ਜੀ। ਜੀ।
ਫਿਰ ਅੱਠਵੀਂ ਕਲਾਸ ਦਾ ਵੀ ਸਕੂਲ ਨਹੀਂ ਸੀ ਸਾਡੇ ਪਿੰਡ ਤਾਂ, ਉਹ ਵੀ ਇੱਕ ਨਾਲ ਦਾ ਪਿੰਡ ਸੀ, ਉੱਥੇ ਪੜ੍ਹਦੇ ਸੀ।
ਅੱਛਾ ਜੀ। ਹੂੰ।
ਫਿਰ ਦਸਵੀਂ ਦਾ ਹੋਰ ਅੱਗੇ ਇੱਕ ਹੋਰ ਪਿੰਡ ਸੀ, ਉੱਥੇ ਪੜ੍ਹਦੇ ਸੀ। ਸੋ ਉਦੋਂ ਅਸੀਂ ਤਕਰੀਬਨ ਪੈਦਲ ਜਾਂਦੇ ਸੀ ਤੇ ਜਾਂ ਸਾਈਕਲ 'ਤੇ ਜਾਂਦੇ ਸੀ ਤੇ ਰਸਤੇ ਵਿੱਚ ਨਦੀ ਚੋ ਵੀ ਸੀ, ਬਰਸਾਤ ਦੇ ਵਿੱਚ ਕਦੀ ਪਾਣੀ ਬਹੁਤ ਆ ਜਾਂਦੇ ਸੀ ਤੇ ਉਦੋਂ ਕਦੀ ਛੁੱਟੀ ਵੀ ਕਰ ਲੈਂਦੇ ਸੀ ਜਾਂ ਵਿੱਚੋਂ ਜਾਂਦੇ ਸੀ, ਪਰ ਰਿਸਕ ਲੈਂਦੇ ਸੀ ਬਹੁਤ ਜ਼ਿਆਦਾ।
ਹੂੰ। ਅੱਛਾ ਜੀ।
ਸੋ ਉਸ ਤੋਂ ਬਾਅਦ ਫਿਰ ਮੈਂ ਆਪਣੀ ਕਾਲਜ ਐਜੂਕੇਸ਼ਨ ਜਿਹੜੀ ਹੈਗੀ, ਕਿਉਂਕਿ ਸਾਡਾ ਜਿਹੜਾ ਪਿੰਡ ਹੈ ਉਹ ਮੋਹਾਲੀ ਜ਼ਿਲ੍ਹੇ 'ਚ ਹੈਗਾ ਤੇ ਉਹ ਚੰਡੀਗੜ੍ਹ ਦੇ ਬਿਲਕੁਲ ਲਾਗੇ ਹੈ।
ਠੀਕ ਹੈ। ਠੀਕ ਹੈ।
ਸੋ ਮੈਂ ਸੋਚਿਆ ਕਿ ਇਹ ਪਿੰਡ ਦੇ ਸਕੂਲਾਂ 'ਚੋਂ ਜੇ ਮੈਂ ਸ਼ਹਿਰ ਚਲਾ ਜਾਵਾਂ ਤੇ ਉੱਥੇ ਕਾਲਜ ਪੜ੍ਹ ਲਵਾਂ ਤੇ ਮੈਨੂੰ ਹੋਰ ਕਿਤੇ ਵਧੀਆ ਨੌਕਰੀ ਮਿਲ ਜੂਗੀ।
ਹੂੰ। ਬਿਲਕੁਲ।
ਸੋ ਮੈਂ ਚੰਡੀਗੜ੍ਹ ਜਾ ਕੇ ਫਿਰ ਆਪਣੀ ਬੀ ਐਸ ਸੀ ਕੀਤੀ ਚਾਰ ਸਾਲ ਦੀ।
ਅੱਛਾ ਜੀ।